आप देख रहे हो Daily Public Live।
ਸੁਜਾਨਪੁਰ ਦੇ ਪ੍ਰੇਮ ਨਗਰ ਵਿੱਚ ਬਾਬਾ ਲੱਖ ਦਾਤਾ ਯਾਦਗਾਰੀ ਛਿੰਝ ਮੇਲਾ ਸਾਈ ਮੰਨੀ ਸ਼ਾਹ ਵੱਲੋਂ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਬਾਲਮੀਕੀ ਧਰਮ ਸਮਾਜ ਦੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਅਤੇ ਬਾਬਾ ਬੱਬੂ ਸ਼ਾਹ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ, ਜਿਸ ਵਿੱਚ ਦੂਰੋਂ ਦੂਰੋਂ ਆਏ ਪਹਿਲਵਾਨਾਂ ਨੇ ਹਿੱਸਾ ਲਿਆ ਅਤੇ ਵੱਡੇ ਮੁਕਾਬਲੇ ਕਰਵਾਏ ਗਏ। ਮਾਲੀ ਦਾ ਮੁਕਾਬਲਾ ਜਿੱਤਣ ਵਾਲੇ ਨੂੰ ਗਿਆਰਾਂ ਹਜ਼ਾਰ ਨਗਦ ਦਿੱਤਾ ਗਿਆ।
ਅੱਜ ਦੇ ਮੇਲੇ ਦੀਆਂ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਪਣਾ ਪੰਜਾਬੀ ਵਿਰਸਾ ਜਿੰਦਾ ਰੱਖਣ ਵਾਸਤੇ ਜੋ ਪਹਿਲ ਬੱਬੂ ਜੀ ਨੇ, ਬਾਬਾ ਮੰਨੀ ਜੀ ਨੇ ਸੇਠੀ ਜੀ ਨੇ ਔਰ ਸਾਬੀ ਜੀ ਨੇ ਜੋ ਪਹਿਲ ਕੀਤੀ ਆ
ਵਾਹ ਭਾਈ ਵਾਹ! ਲੋ ਸਿਰੇ ਦਾ ਜਦੋਂ ਜਲਕਾ ਸੁੱਟਦੇ ਮੈਦਾਨ ਅੰਦਰ। ਆਏ ਨਾ ਮਕਰ ਸ਼ੇਰਾਂ ਦੇ ਦਰਮਿਆਨ।
ਔਰ ਇਹਨਾਂ ਵੱਲੋਂ ਕੀਤਾ ਉਪਰਾਲਾ ਕਿ ਸਾਡੇ ਪੰਜਾਬ ਦੇ ਵਿੱਚ ਜੋ ਲੋਕ, ਜੋ ਯੁਵਾ ਪੀੜ੍ਹੀ ਸਾਡੀ ਨਸ਼ੇ ਵੱਲ ਜਾ ਰਹੀ ਨੇ, ਕਿ ਖੇਡਾਂ ਵੱਲ ਆਉਣ।
ਭਾਈ ਟੋਲੀ ਵੀਰ, ਟੋਲੀ ਵੀਰ।
ਇਹਨਾਂ ਦਾ ਮਕਸਦ ਇਹ ਹੈ ਕਿ ਯੁਵਾ ਪੀੜ੍ਹੀ ਜਿਹੜੀ ਸਾਡੀ ਨਸ਼ੇ ਵੱਲ ਜਾ ਰਹੀ ਆ, ਇਹ ਸਾਡੀ ਖੇਡਾਂ ਵੱਲ ਔਰ ਸਾਡਾ ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਬਣੇ।
ਭਾਈ ਇਹ ਥੋੜਾ ਜਿਹਾ ਕਲੀਅਰ ਕਰ ਦਿਓ। ਰਸ਼ ਕਾਹਤੋਂ ਕਰਿਆ ਬਈ? ਇੱਧਰ ਕਮੇਟੀ ਵੱਲੋਂ ਹੁਕਮ ਹੋਇਆ ਬਈ, ਬਾਕੀ ਦੇ ਬੰਦੇ ਬਾਹਰ ਹੋ ਜਾਓ ਬਈ।
ਜੈ ਸੰਵਿਧਾਨ।
ਵੱਡਾ ਧੰਨਵਾਦ।
ਮੈਨੂੰ ਬੜੀ ਖੁਸ਼ੀ ਹੋਈ ਆ, ਮੇਰੇ ਬੱਚੇ ਮੇਲੇ ਦੀ ਰੌਣਕ ਵਧਾਏ ਕਰਦੇ ਆ, ਬਾਬੇ ਲੱਖ ਦਾਤਾ ਦਰਬਾਰ ਦਾ ਮੇਲਾ ਵਧਾਏ ਕਰਦੇ ਆ, ਬੜੇ ਮਨ ਨੂੰ ਖੁਸ਼ੀ ਹੋਈ ਆ। ਬਾਬਾ ਲੇਟੀ ਸੇਠੀ ਸ਼ਾਹ ਔਰ ਪੁੱਤਰ ਸਾਡੇ ਬੱਚੇ ਮਨੀ।